ਹਾਂਜੀ, ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣਾ VN ਦਾ ਵੀਡੀਓ ਐਡੀਟਰ ਦਾ ਆਪਣਾ ਅਗਲਾ ਚੈਪਟਰ ਹੈਗਾ ਜੀ, ਫੋਰਥ ਲੈਸਨ ਫੋਰਥ ਹੈ ਜੀ। ਅੱਜ ਆਪਾਂ ਚ ਕਰਾਂਗੇ, ਆਪਾਂ ਅੱਜ ਚਾਰ ਟੂਲ ਆ ਜਿਹੜੇ ਆਪਾਂ ਕਵਰ ਕਰਾਂਗੇ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇਸੇ ਵੀਡੀਓ ਦੇ ਉੱਤੇ ਕੰਮ ਕਰਦੇ ਪਏ ਹਾਂ। ਪਹਿਲੇ ਲੈਸਨ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਤੁਸੀਂ ਵੀਡੀਓ ਨੂੰ ਕਿਵੇਂ ਇੰਪੋਰਟ ਕਰਨਾ ਤੇ ਉਹਦੇ ਉੱਤੇ ਤੁਸੀਂ ਵੀਡੀਓ ਤੇ ਵੀਡੀਓ ਕਿਵੇਂ ਰੱਖਣੀ ਹੈ। ਫਿਰ ਆਪਾਂ ਦੱਸਿਆ ਸੀ ਆ ਜਿਹੜੇ ਥੱਲੇ ਇਫੈਕਟ ਸੀਗੇ ਸਾਰੇ, ਆਪਾਂ ਇਹਨਾਂ ਤੇ ਕੰਮ ਕੀਤਾ ਸੀਗਾ ਤੇ ਆਪਾਂ ਫੇਡ ਤੱਕ ਆਪਾਂ ਕੰਮ ਕਰ ਚੁੱਕੇ ਸੀ ਤੇ ਕਰੋਪ ਵੀ ਆਪਾਂ ਕਰ ਲਿਆ ਸੀਗਾ। ਅੱਜ ਜਿਹੜੇ ਆਪਾਂ ਅਗਲੇ ਚਾਰ ਟੂਲ ਆ, ਅਗਲੇ ਚਾਰ ਟੂਲ ਅੱਜ ਆਪਾਂ ਕਰਾਂਗੇ ਰੋਟੇਟ, ਮਿਰਰ, ਫਲਿੱਪ ਤੇ ਫਿਲ। ਇਹ ਆਪਾਂ ਚਾਰ ਪੰਜ ਕਲਿੱਪ ਨੇ ਜਿਹੜੇ ਆਪਾਂ ਇਹ ਕਲਿੱਕ ਕਰਾਂਗੇ ਜੀ। ਸੋ ਆਓ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਦੇਖੋ ਜੀ, ਸਟਾਰਟਿੰਗ ਦੇ ਵਿੱਚ ਜਿੱਦਾਂ ਤੁਸੀਂ ਆਹ ਵੀਡੀਓ ਰੱਖ ਲੈਣੀ ਹੈ ਨਾ, ਜੇ ਮੰਨ ਕੇ ਚੱਲੋ ਤੁਸੀਂ ਇੱਕ ਵੀਡੀਓ ਰੱਖੀ ਹੋਈ ਹੈ ਤੁਸੀਂ ਆਪਣੀ, ਹਨਾ, ਆਪਾਂ ਆਹ ਵੀਡੀਓ ਤੇ ਕੀ ਕਰਨਾ ਵਾ? ਜੇ ਮੰਨ ਕੇ ਚੱਲੋ ਹੁਣ ਆਪਾਂ ਗੱਲ ਕੰਮ ਕਰਦੇ ਆਪਾਂ ਪਹਿਲਾਂ ਜਿਵੇਂ ਹੁਣ ਆ ਗਿਆ ਰੋਟੇਟ। ਰੋਟੇਟ ਮਤਲਬ ਤੁਹਾਨੂੰ ਪਤਾ ਹੀ ਹੈ ਨਾ, ਰੋਟੇਟ ਮਤਲਬ ਹੁੰਦਾ ਮਤਲਬ ਵੀਡੀਓ ਨੂੰ ਘੁਮਾਉਣਾ ਜੀ। ਇੱਧਰਲੇ ਪਾਸੇ ਘੁਮਾ ਲਓ ਤੁਸੀਂ। ਆਹ ਕਰਾਂਗਾ, ਆਹ ਦੇਖੋ ਵੀਡੀਓ ਘੁੰਮ ਗਈ ਮੇਰੀ, ਕਿਹੜੇ ਪਾਸੇ ਨੂੰ ਹੋ ਗਈ, ਠੀਕ ਹੈ ਜੀ। ਹੁਣ ਫਿਰ ਇਹਨੂੰ ਘੁਮਾਵਾਂਗਾ, ਫਿਰ ਦੇਖੋ ਪੁੱਠੀ ਹੋ ਗਈ ਨਾ ਵੀਡੀਓ ਮੇਰੀ। ਫਿਰ ਘੁਮਾਵਾਂਗਾ, ਫਿਰ ਪੁੱਠੀ ਹੋ ਗਈ, ਫਿਰ ਘੁਮਾਵਾਂਗਾ, ਵੀਡੀਓ ਆਹ ਦੇਖੋ ਵੀਡੀਓ ਸਹੀ ਆ ਗਈ। ਇਹਦਾ ਕੰਮ ਤੁਸੀਂ ਇੰਨਾ ਕੀ ਹੈ ਇਹਦਾ, ਹੋਰ ਕੋਈ ਕੰਮ ਨਹੀਂ ਹੈਗਾ। ਹੁਣ ਅੱਗੇ ਆ ਗਿਆ ਫਲਿੱਪ। ਇਹਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਆ ਜਿਹੜਾ ਫਲਿੱਪ ਲਿਖਿਆ ਨਾ, ਫਲਿੱਪ ਦੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ, ਤੁਹਾਨੂੰ ਕਦੇ ਲੋੜ ਪੈਣੀ ਨਹੀਂ ਇਹਦੀ। ਇੱਕ ਆ ਗਿਆ ਫਿਲ। ਫਿਲ ਦਾ ਮਤਲਬ ਇਹ ਹੈ, ਜੇ ਤੁਸੀਂ ਫਿਲ ਕਰੋਗੇ, ਮੰਨ ਕੇ ਚੱਲੋ ਤੁਹਾਡੀ ਵੀਡੀਓ ਛੋਟੀ ਆ, ਤਾਂ ਜਦੋਂ ਮੰਨ ਕੇ ਤਾਂ ਤੁਸੀਂ ਦੇਖਣਾ ਕਿ ਵੀਡੀਓ ਨਾ, ਤੁਹਾਡੀ ਵੀਡੀਓ ਜਿਹੜੀ ਹੁੰਦੀ ਹੈ ਛੋਟੀ ਹੁੰਦੀ ਹੈ ਜੀ, ਹਨਾ, ਤਾਂ ਤੁਸੀਂ ਫਿਲ ਤੇ ਕਲਿੱਕ ਕਰੋਗੇ ਨਾ, ਉਹ ਆਟੋਮੈਟਿਕਲੀ ਸਾਈਜ਼ ਬਣ ਜਾਏਗਾ। ਦੇਖੋ ਮੈਂ ਫਿਲ ਤੇ ਕੀਤਾ, ਆਹ ਦੇਖੋ ਹੋ ਗਈ ਆਟੋਮੈਟਿਕਲੀ। ਇਹਦੀ ਵੀ ਤੁਹਾਨੂੰ ਬਹੁਤ ਘੱਟ ਲੋੜ ਪੈਣੀ ਹੈ। ਅੱਗੇ ਆ ਗਿਆ ਬੀਜੀ। ਬੀਜੀ ਤੇ ਕਲਿੱਕ ਜਦੋਂ ਤੁਸੀਂ ਕਰੋਗੇ, ਇਹਦਾ ਹੁੰਦਾ ਮਤਲਬ ਤੁਸੀਂ ਬਲਰ ਬਲੂਰ ਕਰ ਸਕਦੇ ਹੋ ਥੋੜ੍ਹੀ ਜਿਹੀ। ਵੈਸੇ ਇਹਦੀ ਜ਼ਿਆਦਾ ਲੋੜ ਨਹੀਂ ਪੈਂਦੀ, ਕਿਸੇ ਵੀ ਫੰਕਸ਼ਨ ਦੇ ਵਿੱਚ ਇਹਦੀ ਲੋੜ ਨਹੀਂ ਪੈਂਦੀ ਹੈਗੀ। ਅੱਗੇ ਆ ਗਿਆ ਬਲਰ। ਤੁਸੀਂ ਇਹ 'ਤੇ ਕਲਿੱਕ ਕਰੋਗੇ, ਆ ਬਲਰ ਹੋ ਜਾਏਗੀ। ਤੁਸੀਂ ਕਹਿੰਦੇ ਵੀ ਯਾਰ ਮੇਰੀ ਵੀਡੀਓ ਬਲਰ ਹੋ ਜੇ, ਆ ਦੇਖੋ ਆ ਬਲਰ ਹੋ ਗਈ ਨਾ। ਦੇਖੋ ਇੱਥੋਂ ਤੁਸੀਂ ਘਟਾ ਵਧਾ ਸਕਦੇ ਹੋ। ਆ ਦੇਖੋ, ਆ ਇੱਥੋਂ ਵਧਾ ਘਟਾ ਸਕਦੇ ਹੋ, ਆਹ ਚੀਜ਼ ਇੱਥੋਂ ਵਧਾ ਘਟਾ ਸਕਦੇ ਹੋ ਤੁਸੀਂ ਵੀਡੀਓ। ਦੇਖੋ ਤੁਹਾਡੀ ਵੀਡੀਓ ਬਲਰ ਹੋ ਜਾਂਦੀ, ਜਿਵੇਂ ਜਿਵੇਂ ਮੈਂ ਵਧਾਈ ਜਾਂਦਾ ਇੱਥੋਂ, ਉੱਦਾਂ ਦਾ ਵੀਡੀਓ ਤੁਹਾਡੀ ਬਲਰ ਹੋਈ ਜਾਂਦੀ ਆ। ਇਹਦੀ ਵੀ ਆਪਾਂ ਨੂੰ ਵੈਸੇ ਬਹੁਤ ਘੱਟ ਲੋੜ ਪੈਂਦੀ ਆ, ਜ਼ਿਆਦਾ ਲੋੜ ਇਹਦੀ ਨਹੀਂ ਪੈਂਦੀ ਹੈਗੀ। ਅੱਗੇ ਆ ਗਿਆ ਜ਼ੂਮ। ਜ਼ੂਮ 'ਤੇ ਆਪਾਂ ਕਲਿੱਕ ਕਰਦੇ ਹਾਂ। ਜ਼ੂਮ 'ਤੇ ਦੇਖੋ ਆ ਗਿਆ। ਜ਼ੂਮ ਆਊਟ ਕਰੋਗੇ ਤਾਂ ਜ਼ੂਮ ਆਊਟ ਹੋ ਜਾਏਗੀ, ਠੀਕ ਹੈ ਜੀ। ਜ਼ੂਮ ਇਨ ਕਰੋਗੇ, ਇੱਕੋ ਦਮ ਜ਼ੂਮ ਹੋ ਕੇ ਆਊਗੀ ਵੀਡੀਓ ਇਹ ਤੁਹਾਡੀ। ਇਹਦਾ ਵੀ ਆਪਾਂ ਨੂੰ ਵੀਡੀਓ ਦੇ ਵਿੱਚ ਆਪਾਂ ਨੂੰ ਜ਼ਿਆਦਾ ਫਰਕ ਆਪਾਂ ਨੂੰ ਨਹੀਂ ਪੈਂਦਾ ਹੈਗਾ। ਬਹੁਤ ਘੱਟ ਰੇਅਰ ਹੁੰਦੀ ਆ ਵੀ ਜਿਨ੍ਹਾਂ ਨੇ ਪ੍ਰੋਫੈਸ਼ਨਲ ਐਡੀਟਿੰਗ ਕਰਨੀ ਹੁੰਦੀ ਆ, ਉਹਨਾਂ ਲਈ ਹੁੰਦੀ ਹੈ ਜੀ। ਅੱਗੇ ਆ ਜਾਂਦਾ ਵਾ ਐਕਸਟ੍ਰੈਕਟ ਆਡੀਓ। ਦੇਖੋ ਆ ਗਿਆ ਨਾ ਐਕਸਟ੍ਰੈਕਟ ਆਡੀਓ। ਤੁਸੀਂ ਇੱਥੇ ਕਲਿੱਕ ਕਰੋਗੇ, ਜਿਹੜੀ ਤੁਹਾਡੀ ਆਵਾਜ਼ ਨੀਚੇ ਸੀ ਨਾ ਜੀ, ਜਿਹੜੀ ਵੋਲੀਅਮ ਤੁਸੀਂ ਦਿੱਤੀ ਸੀ, ਉਹੀ ਆਵਾਜ਼ ਤੁਹਾਡੀ ਚੱਕ ਕੇ ਸੇਮ ਡਿਟੋ ਚੀਜ਼ ਚੱਕ ਕੇ ਤੁਹਾਨੂੰ ਉੱਪਰ ਦੇ ਦੇਗਾ। ਦੇਖੋ ਆ ਦੇ ਨਾ, ਸੁਣਦੇ ਹੋ ਨਾ? ਹੁਣ ਮੈਂ ਮੰਨ ਕੇ ਚੱਲੋ ਮੈਂ ਥੱਲੜੇ ਦੀ ਆਵਾਜ਼ ਜਿਹੜੀ ਮੇਰੀ ਆਪਦੀ ਓਰੀਜਨਲ ਵੋਇਸ ਆ, ਮੈਨੂੰ ਬੰਦ ਕਰ ਦਿੰਦਾ। ਦੇਖੋ ਲੋ ਕਰਤੀ। ਹੁਣ ਜਿਹੜੀ ਮੇਰੀ ਉੱਪਰਲੀ ਵੋਇਸ ਆ ਉਹ ਚੱਲੇਗੀ। ਦੇਖੋ ਚੱਲਦੀ ਪਈ ਹੈ ਨਾ ਜੀ, ਇਹ ਮੇਰੀ ਉੱਪਰਲੀ ਸਾਊਂਡ ਚੱਲਦੀ ਪਈ ਆ, ਠੀਕ ਹੈ ਜੀ। ਇਹਦੀ ਆਪਾਂ ਨੂੰ ਤੁਹਾਨੂੰ ਲੋੜ ਉਦੋਂ ਪਏਗੀ ਜਦੋਂ ਮੰਨ ਕੇ ਚੱਲੋ ਤੁਸੀਂ ਕੋਈ ਵਲੋਗ ਸ਼ੂਟ ਕਰਦੇ ਪਏ ਹੋ ਜਾਂ ਕਿਸੇ ਟੌਪਿਕ 'ਤੇ ਕੰਮ ਕਰਦੇ ਹੋ, ਤੁਹਾਨੂੰ ਉਦੋਂ ਇਹਦੀ ਲੋੜ ਪਏਗੀ ਜੀ। ਹੁਣ ਆਪਾਂ ਅਗਲੇ ਕਰਦੇ ਨੇ ਐਕਸਟ੍ਰੈਕਟ ਆਡੀਓ, ਠੀਕ ਹੈ ਜੀ। ਤੁਸੀਂ ਇੱਥੇ ਜਦੋਂ ਕਲਿੱਕ ਕਰੋਗੇ, ਇਹ ਸੋਰੀ, ਇਹ ਤਾਂ ਆਪਣਾ ਹੋ ਗਿਆ, ਐਕਸਟ੍ਰੈਕਟ ਆਡੀਓ ਵਾਲਾ ਤਾਂ ਆਪਣਾ ਹੋ ਗਿਆ। ਹੁਣ ਆਪਣਾ ਆ ਗਿਆ ਆਟੋ ਕੈਪਸ਼ਨ ਦਾ। ਆਟੋ ਕੈਪਸ਼ਨ ਦੀ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਪਏਗੀ। ਮੰਨ ਕੇ ਚੱਲੋ ਤੁਸੀਂ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਤੁਸੀਂ ਰੀਲ ਪਾਉਂਦੇ ਹੋ ਨਾ, ਤਾਂ ਤੁਹਾਨੂੰ ਮੰਨ ਕੇ ਚੱਲੋ ਉਹਦੀ ਤੁਹਾਨੂੰ ਇਹਦੀ ਲੋੜ ਪੈਣੀ ਹੀ ਪੈਣੀ ਆ। ਤੁਹਾਨੂੰ ਇਹਦੀ ਲੋੜ ਕਿਵੇਂ ਪੈਣੀ ਆ? ਮੰਨ ਕੇ ਚੱਲੋ ਤੁਸੀਂ ਆਟੋ ਕੈਪਸ਼ਨ 'ਤੇ ਕਲਿੱਕ ਕੀਤਾ, ਇਹ ਹੁਣ ਇੱਥੇ ਲਿਖਿਆ ਆ ਗਿਆ ਲੈਂਗੁਏਜ ਆ ਗਈ ਇੰਗਲਿਸ਼, ਠੀਕ ਹੈ ਜੀ। ਕਨਵਰਟ ਮੋਡ ਆ ਗਿਆ ਟੀਨੀ। ਇਹਦਾ ਮਤਲਬ ਇਹ ਹੈਗਾ ਮਤਲਬ ਵੀ ਮੰਨ ਕੇ ਚੱਲੋ ਤੁਸੀਂ ਜਦੋਂ ਕੋਈ ਉਹ ਕਰਦੇ ਹੋ, ਕੋਈ ਵੀ ਤੁਸੀਂ ਮਤਲਬ ਵੀ ਰੀਲ ਬਣਾਉਂਦੇ ਹੋ, ਤੁਸੀਂ ਦੇਖਣਗੇ ਰੀਲਾਂ ਦੇ ਉੱਤੇ ਨਾ ਉਹ ਬੰਦਾ ਬੋਲੀ ਜਾਂਦਾ, ਆਟੋਮੈਟਿਕਲੀ ਉਹਦੇ ਉੱਤੇ ਕੈਪਸ਼ਨ ਲਿਖੇ ਆਈ ਜਾਂਦੇ ਆ। ਤਾਂ ਤੁਸੀਂ ਕੀ ਕਰਨਾ, ਜੇ ਇਹਨੂੰ ਲਾਉਣਾ ਤੁਸੀਂ ਕਨਵਰਟ 'ਤੇ ਕਲਿੱਕ ਕਰਨਾ। ਕਨਵਰਟ ਤੋਂ ਕਲਿੱਕ ਕਰਨ ਤੋਂ ਬਾਅਦ ਥੋੜ੍ਹੀ ਦੇਰ ਪ੍ਰੋਸੈਸਿੰਗ ਲਊਗਾ। ਇਹ ਆ ਗਿਆ, ਇਹ ਪੁੱਛਦਾ ਪਿਆ ਵਾ, ਸਕਰੀਨਿੰਗ ਆ ਰਹੀ ਹੈ, ਹਨਾ। ਇਹ ਪੁੱਛ ਰਿਹਾ ਵੀ ਤੁਸੀਂ ਨੰਬਰ 1 'ਤੇ ਮਤਲਬ ਤੁਸੀਂ ਕੀ ਪਾਉਣਾ ਚਾਹੁੰਦੇ ਹੋ। ਇੱਥੇ ਮੈਂ ਲਿਖ ਦੇਣਾ ਸਰੋਏ, SAROAY, Saroay, ਠੀਕ ਹੈ ਜੀ। 2 ਸੈਕਿੰਡ ਤੋਂ ਬਾਅਦ ਕਿਹੜੀ ਆਉਣਾ ਚਾਹੀਦਾ? ਮੈਂ ਲਿਖ ਦੇਣਾ ਸਰੋਏ ਵਲੋਗ, ਵਲੋਗ। ਹੁਣ ਆ ਗਿਆ ਨੰਬਰ 4 'ਤੇ ਪੁੱਛਦਾ ਪਿਆ 4 ਸੈਕਿੰਡ, ਇਹ ਸੈਕਿੰਡਾਂ ਬਾਅਦ ਪੁੱਛਦਾ ਪਿਆ ਵਾ ਤੁਹਾਡੇ ਤੋਂ। ਮੈਂ ਇੱਥੇ ਲਿਖ ਦੇਣਾ YouTube, YouTube। ਜੋ ਵੀ ਤੁਸੀਂ ਚਾਹੁੰਦੇ ਹੋ ਵੀ ਇਹ ਲਿਖਿਆ ਆ ਜੇ, ਹਨਾ, ਤੇ ਉਹ ਲਿਖਿਆ ਆ ਜਾਏਗਾ ਜੀ, ਠੀਕ ਆ। ਉਹ ਇਸੇ ਤਰ੍ਹਾਂ ਲਿਖਿਆ ਆ ਜਾ। ਮੈਂ ਇੱਥੇ ਡਨ ਕਰ ਦਿੰਦਾ, ਮੈਂ ਤੁਹਾਨੂੰ ਥੋੜ੍ਹੇ ਕਰਕੇ ਦਿਖਾਉਣਾ ਪਿਆ ਵਾ। ਡਨ ਕਰਤਾ, ਠੀਕ ਹੈ ਜੀ। ਹੁਣ ਆ ਦੇਖੋ, ਇੱਥੇ ਲਿਖਿਆ ਵੀ ਆ ਗਿਆ ਨਾ, ਦੇਖੋ ਟੈਕਸਟ ਦੇ ਉੱਤੇ ਲਿਖਿਆ ਆ ਗਿਆ ਨਾ ਸਰੋਏ ਵਲੋਗ YouTube। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ, ਤੁਸੀਂ ਦੇਖਿਓ ਇੱਥੇ ਲਿਖਿਆ ਆਏਗਾ। ਦੇਖੋ, ਤੁਸੀਂ ਇਹਦਾ ਸਾਈਜ਼ ਵਧਾ ਘਟਾ ਵੀ ਸਕਦੇ ਹੋ, ਵੱਡਾ ਵੀ ਕਰ ਸਕਦੇ ਹੋ ਇਹਦਾ ਸਾਈਜ਼, ਠੀਕ ਹੈ ਜੀ। ਹੁਣ ਮੈਂ ਪਲੇ ਕਰਦਾ, ਆ ਦੇਖੋ ਸਰੋਏ ਆ ਗਿਆ, ਹੁਣ ਵਲੋਗ ਆ ਜਾਏਗਾ, ਅੱਗੇ YouTube ਆਏਗਾ, ਆ YouTube ਆ ਗਿਆ, ਆ ਸਕਰੀਮਿੰਗ ਆ ਜਾਏਗਾ। ਦੇਖੋ, ਜੋ ਜੋ ਤੁਸੀਂ ਮਤਲਬ ਵੀ ਲਿਖੋਗੇ ਜੀ, ਤੁਹਾਨੂੰ ਆਟੋਮੈਟਿਕ ਇਹ ਲਿਖ ਕੇ ਦੇ ਦੇਗਾ। ਬਸ ਤੁਸੀਂ ਇੱਕ ਵਾਰੀ ਸੈੱਟ ਕਰ ਲੈਣਾ। ਇਹ ਤੁਹਾਡੇ ਲਈ ਬਹੁਤ ਵਧੀਆ ਆਪਸ਼ਨ ਆ ਇਹ ਜਿਹੜੀ। ਆ ਦੇਖੋ, ਵਧੀਆ ਹੋ ਗਿਆ ਨਾ ਇਹ ਜਿਹੜੀ ਚੀਜ਼ ਆ, ਬਸ ਹੋਰ ਕੁਝ ਵੀ ਨਹੀਂ ਹੈਗਾ। ਇਹਦਾ ਇਹ ਫਾਇਦਾ ਵਾ ਤੁਹਾਨੂੰ ਰੀਲ ਰੂਲ ਬਣਾਉਣੀ ਹੈ ਜਦੋਂ, ਮੰਨ ਕੇ ਚਲੋ ਤੁਸੀਂ ਕੋਈ ਵੀ ਰੀਲ ਬਣਾਉਣੀ ਹੈ, ਤੁਹਾਡੇ ਲਈ ਇਹ ਬਹੁਤ ਫਾਇਦੇਮੰਦ ਹੋਏਗਾ ਜੀ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਸੋ ਇਹ ਜੋ ਵੀ ਮੈਂ ਤੁਹਾਨੂੰ ਲੈਸਨ ਕਰਾਇਆ ਵਾ, ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਪਲੀਜ਼ ਇਹ ਸਾਰੇ ਚਾਰੇ ਪੰਜੇ ਟੂਲ ਨਾ ਤੁਸੀਂ ਖੁਦ ਕਰਕੇ ਦੇਖੋ। ਜਦੋਂ ਤੱਕ ਤੁਸੀਂ ਇਹ ਟੂਲ ਤੁਸੀਂ ਖੁਦ ਨਹੀਂ ਕਰਕੇ ਦੇਖੋਗੇ ਨਾ, ਉਦੋਂ ਤੱਕ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਦੋਂ ਤੱਕ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ, ਤੁਸੀਂ ਬਹੁਤ ਵਧੀਆ ਤੁਸੀਂ ਮਾਸਟਰ ਬਣ ਜਾਓਗੇ ਜੀ ਇਹਦੇ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਥੱਲੇ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।